ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਆਪਾਂ ਤੁਹਾਨੂੰ ਦੱਸਾਂਗੇ ਉਸ ਨੁਕਤੇ ਬਾਰੇ ਜਿਹੜਾ ਕਿ ਨੁਕਤਾ ਆਪਣਾ ਪਹਿਲਾਂ YouTube ਤੇ ਪਾਇਆ ਹੋਇਆ ਹੈਗਾ। ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲਿਆ ਉਸ ਦਵਾਈ ਨੂੰ ਜਿਹੜਾ ਆਪਾਂ ਨੁਕਤਾ ਦੱਸਿਆ ਸੀਗਾ। ਬਹੁਤ ਲੋਕਾਂ ਨੇ ਉਹ ਦਵਾਈ ਦਿੱਤੀ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਉਹ ਚੀਜ਼ ਦਾ ਰਿਜ਼ਲਟ ਮਿਲਿਆ ਆਪਾਂ ਨੂੰ ਵੀ ਜੇ ਪਸ਼ੂ ਗੱਭਣ ਨਾ ਰਹਿੰਦਾ ਹੋਵੇ। ਆਪਾਂ ਵੀਡੀਓ ਪਾਈ ਸੀ ਵੀ 100 ਗ੍ਰਾਮ ਤਿਰਕੁਟਾ, 100 ਗ੍ਰਾਮ ਚਿੱਟਾ ਸੁਰਮਾ ਤੇ 250 ਗ੍ਰਾਮ ਮਹਿੰਦੀ ਦੇਣੀ ਆ ਟੀਕਾ ਭਰਾਉਣ ਤੋਂ 10-15 ਮਿੰਟਾਂ ਬਾਅਦ, ਤੇ ਦੋ ਫਨੈਲ ਦੀਆਂ ਗੋਲੀਆਂ ਦੱਸੀਆਂ ਸੀ ਆਪਾਂ ਜਿਹੜੀਆਂ ਵੀ ਉਹ ਟੀਕਾ ਭਰਾਉਣ ਤੋਂ 5-6 ਘੰਟੇ ਪਹਿਲਾਂ ਦੇਣੀਆਂ। ਤੇ ਆਪਾਂ ਉਹ ਪਹਿਲਾ ਨੁਕਤਾ ਜਿਹੜਾ ਉਹ ਅਜਮਾਇਆ ਸੀਗਾ ਜਿੰਨੇ ਪਸ਼ੂਆਂ ਤੇ, ਤੇ ਉਹ ਔਨ ਰਿਕਾਰਡ ਆਪਣੇ ਕੋਲ ਹੈ ਹੀ ਨਹੀਂ ਸੀਗਾ, ਜਿਹਦੀ ਆਪਾਂ ਵੀਡੀਓ ਕੋਈ ਨਹੀਂ ਸੀ ਬਣਾਈ ਉਹਦੀ। ਤੇ ਹੁਣ ਉਹ ਨੁਕਤਾ ਮੈਨੂੰ ਆਪਣੇ ਘਰੇ ਅਜਮਾਉਣ ਦੀ ਲੋੜ ਪਈ ਤੇ ਮੈਂ ਆਪਣੇ ਘਰੇ ਗਾਂ ਤੇ ਨੁਕਤਾ ਅਜਮਾਇਆ ਹੈਗਾ। ਤੇ ਮੈਂ ਉਹ ਨੁਕਤੇ ਦੀ ਨਾਲ ਨਾਲ ਵੀਡੀਓ ਬਣਾਈ ਵੀ ਕਿਵੇਂ ਕਿਵੇਂ ਆਪਾਂ ਜਿਹੜੀਆਂ ਚੀਜ਼ਾਂ ਸਾਰੀਆਂ ਲਿਆਉਣੀਆਂ, ਕਿਹੋ ਜਿਹੀਆਂ ਹੈਗੀਆਂ, ਕਿਵੇਂ ਦੇਣੀਆਂ, ਕਿਵੇਂ ਖਵਾਉਣੀਆਂ ਹਨਾ, ਤਾਂ ਉਹ ਸਾਰੀ ਆਪਾਂ ਵੀਡੀਓ ਬਣਾਈ ਆ। ਤੇ ਆਜੋ ਆਪਾਂ ਬਾਕੀ ਗੱਲਾਂ ਬਾਤਾਂ ਫੇਰ ਕਰਾਂਗੇ, ਤੇ ਪਹਿਲਾਂ ਤੁਹਾਨੂੰ ਵੀਡੀਓ ਦਿਖਾਉਂਦੇ ਆਪਾਂ ਵੀ ਕਿਵੇਂ ਆਪਾਂ ਚੀਜ਼ਾਂ ਸਮਾਨ ਲਿਆਂਦਾ, ਕਿਹੋ ਜਿਹਾ ਸਮਾਨ ਹੈਗਾ ਤੇ ਕਿਵੇਂ ਦੇਣਾ ਆਪਾਂ ਪਸ਼ੂ ਨੂੰ। ਆਜੋ ਆਪਾਂ ਵੇਖੀਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਮੈਂ ਤੁਹਾਨੂੰ ਹੋਰ ਕਹੂੰਗਾ ਵੀ ਵੀਡੀਓ ਨੂੰ ਬਿਨਾਂ ਅੱਗੇ ਲੰਘਾਏ ਚੰਗੀ ਤਰ੍ਹਾਂ ਦੇਖ ਲਿਓ ਹਨਾ, ਕਿਉਂਕਿ ਕਈ ਦੋਸਤ ਮਿੱਤਰ ਹੁੰਦੇ ਆ, ਉਹ ਵੇਖ ਕੇ ਵੀਡੀਓ ਤੇ ਨਾਲ ਨਾਲ ਹੀ ਫੋਨ ਲਾਉਂਦੇ ਆ ਵੀ ਬਾਈ ਦੱਸੀਂ ਦੁਬਾਰਾ ਕਿਵੇਂ ਸੀ ਹਨਾ। ਤਾਂ ਕਰਕੇ ਉਹਨਾਂ ਦੇ ਕਰਕੇ ਹੀ ਖਾਸ ਇਹ ਬਣਾਈ ਆ ਵੀਡੀਓ ਵੀ ਉਹ ਦੇਖ ਲੈਣ ਪ੍ਰੈਕਟੀਕਲ ਵੀ ਕਿਵੇਂ ਕਿਵੇਂ ਦਵਾਈ ਦਿੰਦੇ ਆ ਹਨਾ। ਤਾਂ ਕਰਕੇ ਬੇਨਤੀ ਕਰਦੇ ਵੀ ਅੱਗੇ ਨਾ ਲੰਘਾਇਓ ਵੀਡੀਓ ਨੂੰ, ਚੰਗੀ ਤਰ੍ਹਾਂ ਦੇਖ ਲਿਓ, ਸਮਝ ਲਿਓ ਹਨਾ। ਜੇ ਫੇਰ ਵੀ ਨਾ ਸਮਝ ਲੱਗੀ ਤਾਂ ਵੀ ਬੇਸ਼ੱਕ ਤੁਸੀਂ ਫੇਰ ਵੀ ਫੋਨ ਲਾ ਸਕਦੇ ਹੋ, ਕੋਈ ਉਹ ਨਹੀਂ ਹੈਗਾ ਹਨਾ, ਕਿਉਂ ਤੁਹਾਡੀ ਸੇਵਾ 'ਚ ਮੈਂ ਹਾਜ਼ਰ ਹੈਗਾ। ਤੇ ਆਜੋ ਫਿਰ ਆਪਾਂ ਹੁਣ ਦੇਖਦੇ ਹਾਂ ਵੀਡੀਓ ਵੀ ਆਪਾਂ ਦਵਾਈ ਕਿਵੇਂ ਦਿੱਤੀ ਆ। ਆਜੋ। ਤੇ ਦੋਸਤੋ, ਜਿਹੜੀਆਂ ਤੁਸੀਂ ਆਵੇ ਸਾਹਮਣੇ ਗੋਲੀਆਂ ਪਈਆਂ ਦੇਖ ਰਹੇ ਹੋ ਪੈਕਟ ਦੇ ਵਿੱਚ ਹਨਾ, ਇਹ ਫਨੈਲ ਦੀਆਂ ਗੋਲੀਆਂ ਹੈਗੀਆਂ। ਆਮ ਤੌਰ ਤੇ ਚਿੱਟੇ ਰੰਗ ਦੀਆਂ ਹੁੰਦੀਆਂ, ਪਰ ਇਹ ਮੈਨੂੰ ਰੰਗਦਾਰ ਮਿਲ ਗਈਆਂ, ਮੈਂ ਰੰਗਦਾਰ ਲਿਆ ਹੈਗਾ। ਹੈ ਇਹ ਉਹੀ ਫਨੈਲ ਦੀਆਂ ਗੋਲੀਆਂ ਜਿਹੜੀਆਂ ਆਪਾਂ ਕੱਪੜਿਆਂ 'ਚ ਰੱਖਦੇ ਹਾਂ ਹਨਾ। ਇਹ ਦੋ ਗੋਲੀਆਂ ਹੀ ਦੇਣੀਆਂ, ਦੇਣੀਆਂ ਟੀਕਾ ਭਰਾਉਣ ਤੋਂ 5-6 ਘੰਟੇ ਪਹਿਲਾਂ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖੀ ਚੱਲਿਓ ਵੀ ਕਿਵੇਂ ਕਿਵੇਂ ਮੈਂ ਜਿਹੜੀ ਜਿਹੜੀ ਚੀਜ਼ ਲਿਆਂਦੀ ਹੈ, ਕਿਵੇਂ ਕਿਵੇਂ ਦਿੰਦਾ ਹਨਾ, ਸੇਮ ਉਵੇਂ ਦੇ ਲਿਓ। ਇਹਨੂੰ ਐ ਆਟੇ ਦੇ ਵਿੱਚ ਚੰਗੀ ਤਰ੍ਹਾਂ ਵਿੱਚ ਰੱਖ ਕੇ ਬੰਦ ਕਰਕੇ ਹਨਾ, ਤੇ ਐਂ ਦਾਣੇ ਦੇ ਨਾਲ ਆਟੇ ਨੂੰ ਜਿਹੜਾ ਪੇੜਾ ਹੈਗਾ, ਇਹਨੂੰ ਚੰਗੀ ਤਰ੍ਹਾਂ ਲਵੇੜ ਲਿਓ ਦਾਣੇ ਨਾਲ। ਜੇ ਤੁਸੀਂ ਦਾਣੇ ਦੇ ਵਿੱਚ ਰੱਖ ਕੇ ਬਟਲਗੇ 'ਚ ਪਾ ਕੇ ਖਵਾਉਣਾ ਚਾਹੋ ਤਾਂ ਉਵੇਂ ਵੀ ਖਵਾ ਲਓ। ਕਿਉਂ ਐਂ ਆ ਵੀ ਪਸ਼ੂ ਦੇ ਸਮੈਲ ਆ ਜਿਹੜੀ ਗੋਲੀਆਂ ਦੀ ਹੈ ਨਾ, ਉਹ ਬਣੀ ਨੀ ਗੀ, ਤੇ ਪਸ਼ੂ ਦਾਣੇ ਨੂੰ ਤੇ ਆਟੇ ਨੂੰ ਆਪਾਂ ਨੂੰ ਪਤਾ ਹੀ ਆ ਵੀ ਚਾਹ ਕੇ ਖਾਂਦਾ ਹੈ ਨਾ। ਤਾਂ ਕਰਕੇ ਚੰਗੀ ਤਰ੍ਹਾਂ ਪੇੜਾ ਬਣਾ ਕੇ ਚੰਗੀ ਤਰ੍ਹਾਂ ਇਹਨੂੰ ਦਾਣੇ ਦੇ ਨਾਲ ਲਵੇੜ ਕੇ ਫੇਰ ਆਪਾਂ ਪਸ਼ੂ ਨੂੰ ਖਵਾਈਏ, ਤਾਂ ਜੋ ਪਸ਼ੂ ਆ ਜਿਹੜਾ ਗੋਲੀਆਂ ਸਿੱਟੇ ਨਾ। ਕੇਰਾਂ ਪਸ਼ੂ ਨੂੰ ਸਮੈਲ ਆ ਗਈ, ਫੇਰ ਆਪਾਂ ਨੂੰ ਗੋਲੀਆਂ ਦੇਣੀਆਂ ਔਖੀਆਂ ਹੋ ਜਾਣਗੀਆਂ। ਇਹ ਦੇਣੀਆਂ 5-6 ਘੰਟੇ ਪਹਿਲਾਂ, ਟੀਕਾ ਭਰਾਉਣ ਤੋਂ, AI ਕਰਾਉਣ ਤੋਂ 5-6 ਘੰਟੇ ਪਹਿਲਾਂ ਦੇਣੀਆਂ ਆਪਾਂ। ਉਹ ਇਹ ਗੋਲੀਆਂ ਦੇ ਕੇ 5-6 ਘੰਟੇ ਬਾਅਦ AI ਕਰਾਉਣੀ ਆ। ਮੈਂ ਤਾਂ ਵਾਰ-ਵਾਰ ਬੋਲ ਰਿਹਾ ਵੀ ਕਈ ਇਹ ਵੀਰ ਭਰਾ ਪੁੱਛਦੇ ਆ ਵੀ ਟੀਕਾ ਭਰਾ ਕੇ ਦੇਣੀਆਂ, ਨਹੀਂ, ਆਪਾਂ ਪਹਿਲਾਂ ਦੇਣੀਆਂ। ਤੇ ਐਂ ਚੰਗੀ ਤਰ੍ਹਾਂ ਖਾ ਲੈਣੀਆਂ, ਪਸ਼ੂ ਨੂੰ ਖਾ ਲੈਣੀ ਆ।
ਕੋਈ ਡਿੱਕਾ ਨਹੀਂ ਲੱਗਣਾ ਪਸ਼ੂ ਨੂੰ, ਹਨਾ। ਤੇ ਆਹ ਆ ਗਿਆ ਜੀ ਤਿਰਕੁਟਾ, ਇਹ ਐ ਮਿਕਸ ਵੀ ਆ ਜਾਂਦਾ ਗਾ ਤੇ ਕੱਲਾ ਕੱਲਾ ਵੀ ਆ ਜਾਂਦਾ। ਮੈਂ 100 ਗ੍ਰਾਮ ਤਿਰਕੁਟੇ ਦੇ ਵਿੱਚ ਆ ਜਾਂਦੇ ਕਾਲੀ ਮਿਰਚ, ਸੁੰਢ ਤੇ ਮਘਾਂ, ਹਨਾ, ਤਿੰਨ ਚੀਜ਼ਾਂ ਆ ਜਾਂਦੀਆਂ। ਤੇ ਆਹ ਆ ਗਿਆ ਜੀ ਚਿੱਟਾ ਸੁਰਮਾ। ਤਿਰਕੁਟਾ ਜਿਹੜਾ ਆਪਾਂ ਪਹਿਲਾਂ ਦੇਖਿਆ ਹੁਣ ਤੁਸੀਂ, ਉਹ ਵੀ 100 ਗ੍ਰਾਮ ਹੀ ਲੈਣਾ ਤੇ ਜਿਹੜਾ ਚਿੱਟਾ ਸੁਰਮਾ ਇਹ ਵੀ 100 ਗ੍ਰਾਮ ਹੀ ਲੈਣਾ। ਇਹ ਇਦਾਂ ਦਾ ਹੁੰਦਾ ਚਿੱਟਾ ਸੁਰਮਾ। ਤੇ ਉਦੋਂ ਬਾਅਦ ਆਪਾਂ ਲੈਣੀ ਆ ਮਹਿੰਦੀ। ਮਹਿੰਦੀ ਆਵੇ ਤੁਹਾਨੂੰ, ਮਹਿੰਦੀ ਨੂੰ ਤਾਂ ਆਪਾਂ ਸਾਰੇ ਜਾਣਦੇ ਆ ਨਾ, 250 ਗ੍ਰਾਮ ਮਹਿੰਦੀ ਲੈ ਲੈਣੀ ਹੈਗੀ, ਆਮ ਜਿਹੜੀ ਹੱਥਾਂ ਤੇ ਲੱਗਦੀ ਆ, ਆਮ ਹੀ ਮਿਲ ਜਾਣੀ ਹੈ। ਤਾਂ ਬਾਕੀ ਸਮਾਨ ਜਿਹੜਾ ਉਹ ਪੰਸਾਰੀ ਤੋਂ ਮਿਲੂਗਾ, ਹਨਾ। ਆਪਾਂ ਤੁਹਾਨੂੰ ਚੰਗੀ ਤਰ੍ਹਾਂ ਲਿਫਾਫਾ ਖੋਲ ਕੇ ਫੇਰ ਆਪਾਂ ਦਿਖਾ ਦਿੰਦੇ ਆ। ਇਸ ਤਰ੍ਹਾਂ ਦਾ ਹੁੰਦਾ, ਥੋੜਾ ਜਿਹਾ ਮੋਟੀ ਡਲੀ 'ਚ ਵੀ ਮਿਲ ਸਕਦਾ, ਜਿਵੇਂ ਵਿੱਚ ਤੁਸੀਂ ਥੱਲੇ ਦੇਖ ਰਹੇ ਹੋ ਉਹ ਬਰੀਕ ਆ ਗਿਆ, ਹਨਾ, ਤੇ ਉਦਾਂ ਦਾ ਬਰੀਕ ਡਲੀ 'ਚ ਵੀ ਮਿਲ ਸਕਦਾ। ਤੇ ਡਾਕਟਰ ਸਾਹਿਬ ਨੂੰ ਆਪਣਾ ਟਾਈਮ ਦਿੱਤਾ ਹੋਇਆ ਸੀਗਾ ਵੀ ਡਾਕਟਰ ਸਾਹਿਬ ਆਹ ਟਾਈਮ ਤੇ ਤੁਸੀਂ ਪਹੁੰਚ ਜਿਓ AI ਕਰਨ, ਹਨਾ। ਤੇ ਡਾਕਟਰ ਸਾਹਿਬ ਪਹੁੰਚ ਗਏ, ਬਹੁਤ ਹੀ ਸਤਿਕਾਰਯੋਗ ਡਾਕਟਰ ਸਾਹਿਬ ਆ ਸਾਡੇ, ਡਾਕਟਰ ਭੋਲਾ ਭਗਤਾ ਭਾਈ ਡਾਕਟਰ ਸਾਹਿਬ ਦਾ ਪਿੰਡ ਹੈਗਾ। ਬਹੁਤ ਹੀ ਵਧੀਆ ਨੇਚਰ ਦੇ, ਬਹੁਤ ਚੰਗੇ ਸੁਭਾਅ ਦੇ ਡਾਕਟਰ ਹੈਗੇ। ਤੇ ਡਾਕਟਰੀ ਦੇ ਨਾਲ ਨਾਲ ਖਾਸੀ ਮਿੱਤਰਤਾ ਵੀ ਹੈਗੀ ਸਾਡੀ ਡਾਕਟਰ ਸਾਹਿਬ ਦੇ ਨਾਲ। ਤੇ ਡਾਕਟਰ ਸਾਹਿਬ ਨੇ ਫਿਰ ਜਦੋਂ ਗੋਲੀਆਂ ਦਿੱਤੀਆਂ ਨੂੰ 5, 6, ਘੱਟੋ ਘੱਟ 6 ਤੋਂ 6.5 ਘੰਟੇ ਹੋ ਗਏ ਸੀਗੇ। ਤੇ ਡਾਕਟਰ ਸਾਹਿਬ ਨੇ ਤੁਹਾਡੇ ਸਾਹਮਣੇ ਆ ਕੇ AI ਜਿਹੜੀ ਉਹ ਕਰਤੀ ਸੀਗੀ। ਤੇ ਉਦੋਂ ਬਾਅਦ ਆਪਾਂ ਜਦੋਂ AI ਕਰਤੀ ਤੇ ਨਾਲ ਦੀ ਨਾਲ ਹੀ ਆਪਾਂ ਆਪਣੀ ਬੇਟੀ ਨੂੰ ਫੜਾਇਆ ਫੋਨ। ਬੇਟੀ ਮੇਰੀ ਕਹਿੰਦੀ, "ਪਾਪਾ ਜੀ, ਵੀਡੀਓ ਬਣਾਉਂਗੀ ਮੈਂ ਤੇ ਤੁਸੀਂ ਸਮਾਨ ਆ ਜਿਹੜਾ ਉਹ ਮਿਕਸ ਕਰੀ ਚੱਲਿਓ, ਹਨਾ, ਤੇ ਨਾਲੇ ਸੌਖਾ ਹੋ ਜੂ, ਤੁਹਾਨੂੰ ਵੀ ਸੌਖਾ ਹੈ।" ਕਿਉਂ ਪਤਾ ਲੱਗ ਜਾਂਦਾ, ਕਈ ਦੋਸਤ ਪੁੱਛਦੇ ਆ ਨਾ, ਭੈਣ ਭਰਾ ਪੁੱਛਦੇ ਆ ਫੋਨ ਲਾ ਕੇ ਵੀ ਇਹ ਦੇਣਾ ਕਿਵੇਂ ਆ, ਹਨਾ। ਵੀ ਕਈ ਕਹਿੰਦਾ ਵੀ ਸਮਾਨ ਬਣ ਬਾਹਲਾ ਗਿਆ, ਖਾਧਾ ਨਹੀਂ ਪਸ਼ੂ ਨੇ, ਤਾਂ ਜਾਂ ਕਈ ਕਹਿੰਦੇ ਨਾਲ ਨਾਲ ਵੀ ਹੱਥੂ ਆ ਜਾਊਗਾ, ਹਨਾ। ਤਾਂ ਉਵੇਂ ਜੇ ਤੁਹਾਨੂੰ ਸੌਖਾ ਲੱਗਦਾ ਨਾਲ ਨਾਲ ਹੀ ਦੇ ਸਕਦੇ ਹੋ ਤੇ ਊਂ ਵੀ ਦੇ ਸਕਦੇ ਹੋ ਜੇ ਆਪਾਂ ਖਾ ਸਕਦਾ, ਕਈਆਂ ਦਾ ਪਸ਼ੂ ਖਾ ਜਾਂਦੇ ਆ, ਹਨਾ। ਤੇ ਜੇ ਨਹੀਂ ਵੀ ਖਾਂਦਾ, ਨਾ ਨਾਲ ਨਾਲ ਲੈਂਦਾ, ਹਨਾ, ਤਾਂ ਤੁਸੀਂ ਜਿਵੇਂ ਮੈਂ ਦੇ ਰਿਹਾ ਇਸ ਤਰੀਕੇ ਦੇ ਨਾਲ ਆਪਾਂ ਦੇ ਲੈਣਾ ਗਾ। ਤੇ ਜਿਹੜਾ ਸਾਹਮਣੇ ਤੁਹਾਡੇ ਤਿਰਕੁਟਾ ਗਾ, ਪਹਿਲਾਂ ਆਪਾਂ ਇਹ ਪਾ ਲਿਆ। ਪਹਿਲਾਂ ਤਾਂ ਕੋਈ ਮਰਜ਼ੀ ਚੀਜ਼ ਪਾ ਲਿਓ, ਵੈਸੇ ਮੇਰੇ ਹੱਥ 'ਚ ਪਹਿਲਾਂ ਤਿਰਕੁਟਾ ਲੱਗ ਗਿਆ, ਆਪਾਂ ਪਹਿਲਾਂ ਤਿਰਕੁਟਾ ਪਾ ਲਿਆ, ਹਨਾ। ਤੇ ਉਦੋਂ ਬਾਅਦ ਆਪਾਂ ਮਹਿੰਦੀ ਪਾ ਲਈ। ਜ਼ਰੂਰੀ ਨਹੀਂ ਪਹਿਲਾਂ ਤਿਰਕੁਟਾ ਤੇ ਬਾਅਦ 'ਚੋਂ ਮਹਿੰਦੀ ਪਾਉਣੀ ਆ, ਕਿਵੇਂ ਵੀ ਪਾ ਸਕਦੇ ਹੋ। ਪਹਿਲਾਂ ਮਹਿੰਦੀ ਪਾ ਰੱਖ ਲਿਓ ਵਿੱਚ ਬੱਠਲ ਦੇ, ਭਾਵੇਂ ਤਿਰਕੁਟਾ ਰੱਖ ਲਿਓ, ਭਾਵੇਂ ਚਿੱਟਾ ਸੁਰਮਾ ਰੱਖ ਲਿਓ, ਹਨਾ। ਉਹ ਆਪਣੀ ਆਪਣੀ ਜਿਵੇਂ ਜਿਵੇਂ ਹੱਥ 'ਚ ਆ ਜਾਈ ਚੀਜ਼ ਉਵੇਂ ਪਾ ਸਕਦੇ ਆ। ਤੇ ਜਿਹੜਾ ਚਿੱਟਾ ਸੁਰਮਾ ਉਹ ਆਪਾਂ ਨੂੰ ਗ੍ਰਾਈਂਡ ਕਰਨਾ ਪੈਣਾ। ਆਹ ਤੁਹਾਡੇ ਸਾਹਮਣੇ ਮੈਂ ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰਿਆ ਸੀਗਾ, ਫੇਰ ਹੀ ਮਿਕਸ ਹੋਣਾ ਉਹ। ਕਿਉਂ ਆਮ ਆਪਾਂ ਜੇ ਕੁੱਟਣ ਲੱਗ ਜਾਈਏ ਤਾਂ ਮੇਰੇ ਖਿਆਲ ਸ਼ਾਇਦ ਨਹੀਂ ਓਨਾ ਬਰੀਕ ਹੋਣਾ, ਹਨਾ, ਉਹਦੇ ਵਿੱਚ ਡਲੀ ਜ਼ਿਆਦਾ ਰਹਿ ਜਾਣੀ ਆ। ਇਹਨੂੰ ਮਿਕਸੀ ਨੇ ਹੀ ਵਧੀਆ ਕਰਨਾ ਪੀਸ ਕੇ ਗ੍ਰਾਈਂਡ ਕਰਕੇ, ਹਨਾ।
ਤਿੰਨੇ ਚੀਜ਼ਾਂ ਆਪਾਂ ਇਹ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ, ਰਲਾ ਲਿਓ, ਹਨਾ। ਤੇ ਇੰਨਾ ਤੁਹਾਨੂੰ ਮੈਂ ਦੱਸ ਦਿੰਦਾ ਵੀ ਦਾਣਾ ਪਹਿਲਾਂ ਬਾਹਲਾ ਨਾ ਪਾਇਓ। ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਪਸ਼ੂ ਆ ਜਿਹੜਾ ਉਹ ਚੰਗੀ ਤਰ੍ਹਾਂ ਵੈਸੇ ਹੀ ਖਾ ਲੂਗਾ, ਹਨਾ, ਫੇਰ ਤਾਂ ਦਾਣਾ ਭਾਵੇਂ ਜਿੰਨਾ ਮਰਜ਼ੀ ਪਾ ਲਿਓ ਉਹਦੇ ਵਿੱਚ। ਤੇ ਜੇ ਤੁਹਾਨੂੰ ਪਤਾ ਹੈ ਵੀ ਸਾਡਾ ਪਸ਼ੂ ਆ ਜਿਹੜਾ ਉਹ ਓਪਰੀ ਚੀਜ਼ ਨੂੰ, ਆਪਾਂ ਨੂੰ ਆਪਣੇ ਪਸ਼ੂ ਦਾ ਪਤਾ ਹੁੰਦਾ ਹਨਾ ਵੀ ਓਪਰੀ ਚੀਜ਼ ਨੂੰ ਛੇਤੀ ਮੂੰਹ ਪਾਉਂਦਾ ਕਿ ਨਹੀਂ ਪਾਉਂਦਾ, ਹਨਾ। ਤੇ ਮੈਨੂੰ ਉਹ ਸੀਗਾ ਵੀ ਸ਼ਾਇਦ ਕੀ ਆ ਗਾਂ ਨੇ ਖਾ ਲੈਣਾ, ਕਿਉਂ ਅੱਗੇ ਤਾਂ ਕੁੱਲ ਚੀਜ਼ ਆ ਜਿਹੜੀ ਗਾਂ ਦੇ ਮੂਹਰੇ ਆਪਾਂ ਰੱਖਣੀ ਤਾਂ ਉਹਨੇ ਖਾ ਲੈਣੀ, ਹਨਾ। ਤੇ ਆਪਾਂ ਤਾਂ ਹੀ ਐਂ ਮਿਕਸ ਕਰਕੇ ਤਿੰਨੇ ਚੀਜ਼ਾਂ ਦੇ ਵਿੱਚ ਆਪਾਂ ਬੁੱਕ ਦੋ ਬੁੱਕ ਦਾਣੇ ਦੇ ਪਾ ਲਏ ਵੀ ਚੰਗੀ ਤਰ੍ਹਾਂ। ਚਲੋ ਆਪਾਂ ਨੂੰ ਐਂ ਸੀਗਾ ਵੀ ਚਲੋ ਦਾਣਾ ਵੀ ਕਿਹੜਾ ਮਾੜੀ ਚੀਜ਼ ਆ ਨਾ, ਵੀ ਚਲੋ ਬਹਾਨੇ ਨਾਲ ਦਾਣਾ ਜਾ ਵੜੂ, ਅੰਦਰ ਚਲਿਆ ਜਾਊਗਾ। ਤੇ ਤਾਂ ਕਰਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਦਾਣੇ ਦੇ ਵਿੱਚ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਮੈਨੂੰ ਇਦਾਂ ਫੀਲ ਹੋਇਆ ਗਾ ਵੀ ਪਸ਼ੂ ਨੇ ਥੋੜ੍ਹਾ ਜਿਹਾ ਹੱਥੋਂ ਹੋ ਸਕਦਾ ਵੀ ਲੈ ਸਕਦੀ, ਕਿਉਂ ਜਿਵੇਂ ਦਾਣਾ ਆਪਣਾ ਖਰਦੜਾ ਹੁੰਦਾ ਉਹ ਖਾਧਾ ਜਾਂਦਾ ਹਨਾ, ਥੋੜ੍ਹਾ ਜਿਹਾ ਮੋਟਾ ਕਹਿ ਸਕਦੇ, ਮੋਟਾ ਹੁੰਦਾ। ਇਹ ਸਮਾਨ ਸੀ ਜਿਹੜਾ ਇਹ ਜਿਵੇਂ ਆਪਣਾ ਆਟਾ ਹੁੰਦਾ ਜਮਾਂ ਬਰੀਕ ਹਨਾ, ਕੂਲਾ ਆਟਾ ਹੁੰਦਾ ਜਿਵੇਂ, ਉਸ ਹਿਸਾਬ ਨਾਲ ਬਣ ਗਿਆ ਸੀਗਾ। ਤੇ ਤਾਂ ਕਰਕੇ ਫਿਰ ਮੈਂ ਕੀ ਕੀਤਾ, ਇਹਨੂੰ ਐ ਮਿਕਸ ਕਰਕੇ ਚੰਗੀ ਤਰ੍ਹਾਂ ਵਿੱਚ ਮੈਂ ਇਹਦੇ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਲਿਆ ਸੀਗਾ, ਤਾਂ ਜੋ ਐ ਪਾਣੀ ਦੇ ਛਿੱਟੇ ਨਾਲ ਥੋੜ੍ਹਾ ਜਿਹਾ ਇਹ ਸਮਾਨ ਆ ਜਿਹੜਾ ਸਾਰਾ ਇਹ ਭੁਰਭੁਰੇ ਟਾਈਪ ਬਣ ਜਾਊਗਾ, ਭੁਰਭੁਰਾ ਜਿਹਾ ਹੋ ਜਾਊਗਾ ਵੀ ਪਸ਼ੂ ਨੂੰ ਨਾ ਤਾਂ ਪਸ਼ੂ ਦੇ ਐਂ ਵੀ ਮੂੰਹ ਦੇ ਵਿੱਚ ਜੰਮੇ ਜੇ, ਨਾ ਮੂੰਹ ਦੇ ਵਿੱਚ ਵੀ ਖੜੇ, ਵੀ ਪਸ਼ੂ ਨੂੰ ਚੰਗੀ ਤਰ੍ਹਾਂ ਜਿਹੜਾ ਜੀਭ ਲਾਈ ਚੱਕਿਆ ਅੰਦਰ ਸਮਾਨ ਸਿੱਟਿਆ ਨਾ ਸਾਰਾ, ਵੀ ਚੰਗੀ ਤਰ੍ਹਾਂ ਅੰਦਰ ਲੰਘਾ ਜੂ, ਵੀ ਨਾ ਤਾਂ ਹੱਥੂ ਆਊਗਾ ਵੀ ਨਾ ਉਹ ਮੂੰਹ ਦੇ ਵਿੱਚ ਖੜੂਗਾ ਹਨਾ। ਤੇ ਮਹਿੰਦੀ ਜਿਹੜੀ ਇਹ ਮਹਿੰਦੀ ਜ਼ਿਆਦਾ ਕੂਲੀ ਹੁੰਦੀ ਹੈ, ਮਹਿੰਦੀ ਦਾ ਕਾਰਨ ਥੋੜ੍ਹਾ ਜਿਹਾ ਹੋ ਜਾਂਦਾ। ਛਿੱਟਾ ਜਿਹੜਾ ਲਾ ਕੇ ਚੰਗੀ ਤਰ੍ਹਾਂ ਹਨਾ, ਤਾਂ ਆਪਾਂ ਪਸ਼ੂ ਦੇ ਮੂਹਰੇ ਜਿਹੜੀ ਰੱਖ ਸਕਦੇ ਹਾਂ ਦਵਾਈ, ਇਹ ਮੱਝ ਆ ਜਾਂ ਗਾਂ ਹਨਾ। ਤੇ ਆਪਾਂ ਤੁਹਾਡੇ ਸਾਹਮਣੇ ਐ ਗਾਂ ਦੇ ਮੂਹਰੇ ਰੱਖਤਾ ਸਮਾਨ, ਤੇ ਪਰ ਆਪਣੀ ਗਾਂ ਨੇ ਖਾਧਾ ਨਹੀਂ, ਮੂੰਹ ਨਹੀਂ ਲਾਇਆ ਇਹਨੂੰ, ਉਹਨੇ ਮੂੰਹ ਆਵੇ ਪਾਸੇ ਕਰ ਲਿਆ। ਹਾਂਜੀ ਦੋਸਤੋ, ਤੁਸੀਂ ਸਾਰਾ ਜਾਣੀ ਦੀ ਜਿਹੜੀ ਆਪਾਂ ਵੀਡੀਓ ਸੀ ਤੁਸੀਂ ਦੇਖ ਲਈ ਆ ਵੀ ਕਿਵੇਂ ਆਪਾਂ ਇਹ ਨੁਕਤਾ ਅਜਮਾਇਆ, ਕਿਵੇਂ ਕਿਵੇਂ ਦੇਣਾ ਹਨਾ। ਲਾਸਟ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਵੀ ਮੈਂ ਗਾਂ ਦੇ ਮੂਹਰੇ ਉਹ ਬੱਠਲ ਰੱਖਤਾ ਸੀਗਾ ਤੇ ਉਹਨੇ ਖਾਧਾ ਨੀਗਾ, ਤੇ ਕੁਛ ਸ਼ਾਮ ਦਾ ਟਾਈਮ ਸੀਗਾ ਤਾਂ ਕਰਕੇ ਮੈਥੋਂ ਥੋੜ੍ਹਾ ਮੱਥਾ ਘੱਟ ਵੱਜਿਆ ਹਨਾ। ਤੇ ਤਾਂ ਕਰਕੇ ਮੈਂ ਕੀ ਕੀਤਾ, ਥੋੜ੍ਹੀ ਕੁ ਐਡੇ ਇੰਨਾ ਕੁ ਰੁੱਗ ਤੂੜੀ ਦਾ ਲੈ ਕੇ ਤੇ ਉਹਦੇ ਵਿੱਚ ਮੈਂ ਉਹਦੀ ਸੰਨੀ ਕਰਤੀ ਸੀਗੀ। ਜਾਣੀ ਸੰਨੀ ਆਪਾਂ ਕਹਿੰਦੇ ਕਈ ਏਰੀਏ 'ਚ ਖਲ ਕਹਿੰਦੇ ਆਪਾਂ, ਖਲ ਰਲਾਤੀ ਸੀ ਵਿੱਚ, ਜਿਵੇਂ ਆਪਾਂ ਖਲ ਰਲਾਉਂਦੇ ਹੁੰਦੇ ਆ ਉਵੇਂ ਤੂੜੀ ਦੇ ਵਿੱਚ ਕੱਲਾ ਇਹ ਸਮਾਨ ਪਾ ਕੇ ਹੋਰ ਕੁਛ ਨਹੀਂ ਪਾਇਆ, ਹਲਕਾ ਫੁਲਕਾ ਪਾਣੀ ਦੇ ਛਿੱਟਾ ਲਾ ਕੇ ਸੰਨੀ ਕਰਤੀ ਸੀ ਤੇ ਉੱਪਰ ਪਾਤਾ ਸੀ ਚੰਗਾ ਦਾਣਾ ਥੋੜ੍ਹਾ ਜਿਹਾ ਹੋਰ, ਕਿਉਂ ਦਾਣਾ ਆਪਾਂ ਪਹਿਲਾਂ ਵੀ ਐਡ ਕਰਿਆ ਸੀ, ਦਾਣਾ ਆਪਾਂ ਹੋਰ ਪਾਤਾ ਸੀਗਾ। ਤੇ ਉਹ ਦਾਣੇ ਦੇ ਲਾਲਚ ਦੇ ਵਿੱਚ ਸੰਨੀ ਜਿਹੜੀ ਆਪਾਂ ਤੂੜੀ ਦੇ ਵਿੱਚ ਜਿਹੜੀ ਦਵਾਈ ਰਲਾਈ ਸੀਗੀ ਉਹ ਆਪਣੀ ਗਾਂ ਚੰਗੀ ਤਰ੍ਹਾਂ ਖਾ ਗਈ ਸੀਗੀ, ਠੀਕ ਹੈ। ਤੇ ਤੁਸੀਂ ਇਹੀ ਗੌਰ ਰੱਖਣੀ ਆ ਵੀ ਪਸ਼ੂ ਨੂੰ ਜਦੋਂ ਟੀਕਾ ਭਰਾਉਣਾ ਥੋੜ੍ਹਾ ਭੁੱਖਾ ਰੱਖ ਲਿਓ, ਕਿਉਂ ਐਂ ਜੇ ਨਾ ਵੀ ਖਾਧਾ ਪਸ਼ੂ ਨੇ ਤਾਂ ਉਹਨੂੰ ਸੰਨੀ ਕਰਕੇ ਖਵਾ ਸਕਦੇ ਆ ਹਨਾ। ਕਿਉਂ ਜਦੋਂ ਆਪਾਂ ਸੰਨੀ ਕਰਤੀ, ਜਾਣੀ ਤੂੜੀ ਦੇ ਵਿੱਚ ਆਪਾਂ ਇਹ ਸਮਾਨ ਸਾਰਾ ਰਲਾਤਾ ਤਾਂ ਪਸ਼ੂ ਨਾਲ ਦੀ ਨਾਲ ਖਾ ਜਾਊਗਾ। ਟੀਕਾ ਭਰਾ ਕੇ ਇਹ ਸਾਰਾ ਸਮਾਨ ਦੇ ਕੇ ਤੇ ਦੂਜੇ ਦਿਨ ਕੀ ਕਰਨਾ, ਜਦੋਂ ਆਪਾਂ ਜਿਵੇਂ ਅੱਜ ਟੀਕਾ ਭਰਾ ਲਿਆ, ਦੂਜੇ ਦਿਨ ਅੱਧਾ ਕਿਲੋ ਵੇਸਣ ਤੇ ਵਿੱਚ 150 ਗ੍ਰਾਮ ਸਰੋਂ ਦਾ ਤੇਲ ਐਡ ਕਰ ਲੈਣਾ ਹੈਗਾ, ਠੀਕ ਹੈ।
ਇਹ ਜਿਹੜਾ ਵੇਸਣ ਹੈ ਆਪਾਂ 4 ਦਿਨ ਦੇਣਾ ਪਸ਼ੂ ਨੂੰ, ਜਾਣੀ ਦੀ ਇੱਕ ਦਿਨ ਦੇ ਵਿੱਚ ਅੱਧਾ ਕਿਲੋ ਵੇਸਣ ਤੇ 150 ਗ੍ਰਾਮ ਸਰੋਂ ਦਾ ਤੇਲ ਹੋ ਜਾਊਗਾ। ਤੇਲ ਭਾਵੇਂ 200 ਗ੍ਰਾਮ ਪਾ ਲਿਓ, ਭਾਵੇਂ 250 ਗ੍ਰਾਮ ਪਾ ਲਿਓ, ਕੋਈ ਚੱਕਰ ਨਹੀਂ ਹੈ ਨਾ। 4 ਦਿਨ ਦੇਣਾ ਵੇਸਣ ਨੇ ਅੱਧਾ ਅੱਧਾ ਕਿਲੋ ਕਰਕੇ ਰੋਜ਼ ਦਾ, 4 ਦਿਨਾਂ ਦੇ ਵਿੱਚ 2 ਕਿਲੋ ਵੇਸਣ ਹੋ ਜਾਊਗਾ। ਤੇ ਸਰੋਂ ਦਾ ਤੇਲ ਤੁਸੀਂ ਆਪਦੀ ਇੱਛਾ ਨਾਲ ਪਾ ਸਕਦੇ ਹੋ, 150 ਗ੍ਰਾਮ, 200 ਗ੍ਰਾਮ, 250 ਗ੍ਰਾਮ, ਕਿਵੇਂ ਪਾ ਸਕਦੇ ਹੋ, ਹਨਾ। ਤੇ ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਨ੍ਹਾਂ ਜਿਨ੍ਹਾਂ ਨੇ ਨੁਕਤਾ ਅਜਮਾ ਕੇ ਰਿਜ਼ਲਟ ਲਿਆ, ਉਹ ਵੀਰ ਭਰਾ ਜਰੂਰ ਹਾਜ਼ਰੀ ਲਵਾਉਣ ਕਮੈਂਟਾਂ ਦੇ ਵਿੱਚ। ਉਹ ਜਰੂਰ ਕਮੈਂਟ ਕਰਕੇ ਦੱਸਣ, ਕਿਉਂ ਦੂਜੇ ਜਿਹੜੇ ਹਨ ਆਪਾਂ ਨੂੰ ਵੀਰ ਪੁੱਛਦੇ ਆ ਕਈ ਵੀ ਬਾਈ ਤੁਸੀਂ ਅਜਮਾਇਆ ਗਾ, ਤਾਂ ਉਹਨਾਂ ਨੂੰ ਹੌਸਲਾ ਹੋਰ ਹੋ ਜੇ ਹਨਾ ਵੀ ਹਾਂ ਇਹ ਨੁਕਤਾ ਪਹਿਲਾਂ ਅਜਮਾਇਆ ਸੀਗਾ ਤੇ ਇੰਨਾ ਬੰਦਿਆਂ ਨੂੰ ਇਹ ਚੀਜ਼ ਦਾ ਰਿਜ਼ਲਟ ਮਿਲਿਆ ਗਾ। ਤੇ ਫਨੈਲ ਦੀਆਂ ਗੋਲੀਆਂ ਜਿਹੜੀਆਂ ਕਈਆਂ ਨੇ ਪੁੱਛਦੇ ਆ ਵੀ ਬਾਈ ਕੋਈ ਨੁਕਸਾਨ ਤਾਂ ਨਹੀਂ ਗਾ ਹਨਾ, ਤਾਂ ਤੁਹਾਡੇ ਸਾਹਮਣੇ ਆ, ਮੈਂ ਗਾਂ ਨੂੰ ਤੁਹਾਡੇ ਸਾਹਮਣੇ ਖਵਾਈਆਂ ਗਈਆਂ ਤੇ ਕੋਈ ਵਾਸਤਾ ਨਹੀਂ ਗਾ। ਘੱਟੋ ਘੱਟ 15 ਤੋਂ ਉੱਪਰ ਹੋ ਗਏ ਦਿਨ ਇਹ ਨੁਕਤਾ ਅਜਮਾਏ ਨੂੰ ਮੈਨੂੰ, ਤੇ ਕੋਈ ਵਾਸਤਾ ਨਹੀਂ ਗਾਂ ਨੂੰ, ਕੋਈ ਡਿੱਕਾ ਨਹੀਂ ਫੜਿੱਕਾ ਨਹੀਂ ਗਾ। ਹਾਂਜੀ, ਦੋ ਤੋਂ ਆਪਾਂ ਵੱਧ ਦੇਵਾਂਗੇ, ਹੋ ਸਕਦਾ ਕੋਈ ਨੁਕਸਾਨ ਹੋ ਜੇ, ਪਰ ਦੋ ਦਾ ਕੋਈ ਨੁਕਸਾਨ ਨਹੀਂ ਗਾ। ਤੇ ਜੇ ਤੁਹਾਡੇ ਕੋਲ ਵੀ ਕੋਈ ਨੁਕਤਾ ਹੈਗਾ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ, ਕਮੈਂਟਾਂ 'ਚ ਦੱਸਿਆ ਕਰੋ ਜਾਂ WhatsApp message ਕਰ ਦਿਆ ਕਰੋ। 9987828258 ਮੇਰਾ ਨੰਬਰ ਹੈਗਾ। ਜੀਵਨ ਮੇਰਾ ਨਾਂ, ਪਿੰਡ ਮੇਰਾ ਬੁਰਜ ਲੱਧਾ। ਜੇ ਤੁਸੀਂ ਕੋਈ ਗਾਂ ਮੱਝ ਵੇਚਣੀ ਆ, ਉਹਦੀ ਵੀਡੀਓ ਬਣਵਾਉਣੀ ਹੋਵੇ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਇਸ ਨੰਬਰ ਤੇ ਕਰ ਸਕਦੇ ਹੋ। ਕੋਈ ਘੋੜੀ ਵੇਚਣੀ ਆ, ਕੁੱਤਾ ਵੇਚਣਾ, ਕੋਈ ਵੀ ਜਾਨਵਰ ਵੇਚਣਾ ਹਨਾ, ਉਹਦੀ ਵੀਡੀਓ ਬਣਵਾ ਸਕਦੇ ਹੋ। ਜਾਂ ਕੋਈ ਆਪਣੇ ਕੋਲੇ ਸਟੱਡ ਫਾਰਮ ਆ, ਕੋਈ ਘੋੜੀਆਂ ਰੱਖੀਆਂ ਹੋਈਆਂ, ਕੁੱਤੇ ਰੱਖੇ ਹੋਏ ਆ, ਗਾਈਆਂ ਰੱਖੀਆਂ ਜਾਂ ਮੱਝਾਂ ਰੱਖੀਆਂ, ਕੋਈ ਸਾਹਣ ਰੱਖਿਆ ਚੰਗੇ ਨਸਲ ਦਾ ਹਨਾ, ਤਾਂ ਆਪਾਂ ਉਹਦੀ ਮਸ਼ਹੂਰੀ ਕਰਵਾਉਣੀ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ ਹੈਗਾ ਤੇ ਪਹਿਲਾਂ ਵੀ ਬੋਲਿਆ, ਆਪਾਂ ਦੁਬਾਰਾ ਫੇਰ ਬੋਲ ਦਿੰਦਾ, 9988728258 ਮੇਰਾ ਨੰਬਰ ਹੈ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।